ਦੇਖੋ, ਜਿਹੜੀ ਅੱਜ ਦੀ ਕਿਸਾਨ ਮਹਾਪੰਚਾਇਤ ਕਰ ਰਹੇ ਹਾਂ, ਇਹ ਅਸੀਂ ਪਹਿਲੇ ਐਲਾਨ ਕਰ ਚੁੱਕੇ ਸੀ ਕਿ ਗਿਆਰਾਂ ਤੇ ਬਾਰਾਂ ਤੇ ਤੇਰਾਂ ਤਿੰਨ ਕਾਨਫਰੰਸਾਂ ਕਰਨੀਆਂ।
ਸਤਿਗੁਰ ਰਹਿਆ ਭਰਪੂਰੇ, ਬਿਨਵੰਤ ਨਾਨਕ ਤੇਰੇ ਚਰਨ ਲਾਗੇ, ਵਾਹਿਗੁਰੂ
ਸਾਡੇ ਮੋਰਚੇ ਨੂੰ ਪੂਰਾ ਸਾਲ ਭਰ ਹੋ ਗਿਆ।
ਆਨੰਦ ਪੂਰੇ ਪੂਰੇ।
ਅੱਜ ਦੇ ਦਿਨ ਅਸੀਂ ਘਰਾਂ ਚੋਂ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਨੂੰ ਤੁਰੇ ਸੀਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੇਂਦਰ ਨੇ ਨਹੀਂ ਜਾਣ ਦਿੱਤਾ ਸਾਨੂੰ, ਬਾਰਡਰਾਂ ਤੇ ਰੋਕ ਲਿਆ। ਪਰ ਨਾ ਜਾਣ ਦੇ ਕਰਕੇ ਜਿਹੜਾ ਅੱਜ ਪੂਰਾ ਸਾਲ ਸਾਡੇ ਮੋਰਚੇ ਨੂੰ ਹੋ ਰਿਹਾ, ਉਹ ਅਸੀਂ ਦਿਨ ਮਨਾ ਰਹੇ ਹਾਂ।
ਤੁਮ ਮਾਤ ਪਿਤਾ ਮਾਤ
ਉਹਦੇ ਵਿੱਚੋਂ ਜਿਹੜੀ ਸਾਡੀ ਕਿਸਾਨ ਮਹਾਪੰਚਾਇਤ ਖਨੌਰੀ ਕੀਤੀ ਜਾ ਰਹੀ ਹੈ।
ਤੁਮਰੀ
ਦੋ ਇਸ਼ੂ ਜ਼ਰੂਰ ਨੇ ਜਿਹੜੀ ਆਮ ਚਰਚਾ ਬਣ ਰਹੀ ਹੈ।
ਕੋਈ ਨ ਜਾਣੈ ਤੁਮਰਾ ਅੰਤ,
ਇੱਕ ਤਾਂ ਇਹ ਚਰਚਾ ਵੀ ਡੱਲੇਵਾਲ ਸਾਹਿਬ ਇੱਥੇ ਬੋਲਣਗੇ ਕਿ ਨਹੀਂ ਬੋਲਣਗੇ।
ਜੋ ਆਗਿਆਕਾਰ ਤੁਮਰੀ ਗਤ ਮਿਤ ਤੁਮਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨ।
ਡੱਲੇਵਾਲ ਸਾਹਿਬ ਦਾ ਹਮੇਸ਼ਾ ਪੱਖ ਹੁੰਦਾ ਕਿ ਮੈਂ ਪੱਖ ਰੱਖ ਸਕਾਂ ਤੇ ਲੋਕਾਂ ਨੂੰ ਕੋਈ ਮੈਸੇਜ ਇਹ ਨਾ ਜਾਵੇ ਵੀ ਇਹਦਾ ਧਰਨਾ ਹੀ ਲਾਉਣ ਜਾਂਦੇ ਨੇ, ਸੜਕ ਰੋਡ ਜਾਮ ਕਰਨ ਜਾਂਦੇ ਨੇ, ਜਦੋਂ ਟੇਬਲ ਤੇ ਗੱਲ ਰੱਖਣੀ ਹੁੰਦੀ ਹੈ ਉਦੋਂ ਇਹਨਾਂ ਕੋਲੇ ਦਲੀਲ ਨਹੀਂ।
ਇਸ ਮਹਾਪੰਚਾਇਤ ਦਾ ਕੇਂਦਰ ਸਰਕਾਰ ਦੇ ਉੱਪਰ ਕਿਸ ਤਰੀਕੇ ਦਾ ਪ੍ਰੈਸ਼ਰ ਦੇ ਦਿਓ?
ਸਤਨਾਮ ਸ੍ਰੀ ਵਾਹਿਗੁਰੂ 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 ਜੀ।
ਕਿ ਇੰਨਾ ਪ੍ਰੈਸ਼ਰ ਬਣ ਜੂ ਕਿ ਚੌਦਾਂ ਨੂੰ ਸਰਕਾਰ ਕੋਈ ਪੋਜ਼ਿਟਿਵ ਤੁਹਾਡੇ ਨਾਲ ਗੱਲ ਕਰੂ?
ਦੀਨੀ ਤਾਪ ਨਿਵਾਰਨ ਹਾਰਾ,
ਦੇਖੋ, ਅੱਜ ਪ੍ਰੈਸ਼ਰ ਵਾਲਾ ਨਹੀਂ, ਇੱਕ ਹੁੰਦਾ ਧਰਨਾ ਮੁਜ਼ਾਹਰਾ ਅਲਟੀਮੇਟਮ ਦੇਣਾ।
ਤਾ ਕੋ ਬਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ।
ਅਸੀਂ ਅੱਜ ਤਾਂ ਆਪਦੇ ਮੋਰਚੇ ਦਾ ਇੱਕ ਸਾਲ ਦਿਨ ਪੂਰਾ ਹੋਣ ਜਾ ਰਿਹਾ, ਉਹ ਮਨਾ ਰਹੇ ਹਾਂ।
ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਬੋਲੋ ਜੀ ਵਾਹਿਗੁਰੂ ਜੀ।
ਪਰ ਯਾਦ ਕਰਾਇਆ ਪੰਜ ਫਰਵਰੀ ਨੂੰ, ਕਹਿੰਦੇ ਕਿ ਜੇ ਸਾਨੂੰ ਸੱਦਾ ਆ ਜਾਂਦਾ, ਮੀਟਿੰਗ ਹਿਲਜੁਲ ਕਰ ਲੈਂਦੇ ਇੱਧਰ ਉੱਧਰ।
ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਚੋਟਿਆਂ ਦੀ ਚੋਟ, ਦੁਪੱਟਿਆਂ ਦੀ ਗੱਤ, ਦੁਪੱਟਿਆਂ ਦੀ ਕੰਡ, ਘੋੜਿਆਂ ਦੀ ਸੇਵਾ।
ਤੇ ਹਜੇ ਵੀ ਕੋਈ ਗੱਲ ਨਹੀਂ, ਉਹ ਤਾਂ ਮੀਟਿੰਗ ਹੈ ਨਾ, ਇੱਕ ਮੋਰਚੇ 'ਤੇ ਬੈਠਣਾ, ਇੱਕ ਮੀਟਿੰਗ ਤੈਅ ਕਰਨੀ। ਉਹ ਹਜੇ ਜਿਹੜੇ ਸਾਰੀਆਂ ਮੰਗਾਂ ਤੇ ਅਸੀਂ ਹਜੇ ਤੱਕ ਇਕੱਠੇ ਹੋਣ ਦੀ ਤਰੀਕ ਹੀ ਕਰ ਰਹੇ ਹਾਂ।
ਧੰਨ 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 ਸ੍ਰੀ ਗੁਰੂ ਤੇਗ
ਅਸੀਂ ਉਹਨਾਂ ਤੋਂ ਸੁਝਾਅ ਮੰਗਣ ਦੀ ਕੋਸ਼ਿਸ਼ ਕੀਤੀ ਹੈ, ਕੱਲ ਵੀ ਅਪੀਲ ਕੀਤੀ ਹੈ, ਅੱਜ ਵੀ ਕਰਦੇ ਹਾਂ ਕਿ ਜਿਹੜੇ ਐਮਐਸਪੀ ਗਰੰਟੀ ਕਾਨੂੰਨ ਤੇ ਮਰਨ ਵਰਤ ਤੇ ਡੱਲੇਵਾਲ ਸਾਹਿਬ ਬੈਠੇ ਨੇ, ਜਿਹੜੀ ਸਵਾਮੀਨਾਥਨ ਦੀ ਰਿਪੋਰਟ ਲਾਗੂ ਨਹੀਂ ਹੋਈ, ਜਿਹੜੇ ਅਸੀਂ ਕਰਜ਼ੇ ਤੋਂ ਅੱਜ ਰਿਪੋਰਟ ਆਈ ਹੈ, ਦੇਖੋ
ਪਰ ਰਸਤੇ ਦੇ ਵਿੱਚ ਭਾਰਤ ਦੀ ਹਕੂਮਤ ਨੇ ਕਿਸਾਨਾਂ ਨੂੰ ਰੋਕ ਕੇ ਉਹਨਾਂ ਉੱਤੇ ਅਤਿਆਚਾਰ ਕੀਤਾ ਗੁਰੂ ਦਾ ਸਤਿਗੁਰੂ, ਪਰ ਆਪ ਦੀ ਦਿੱਤੀ ਹੋਈ ਸਿੱਖਿਆ ਦੇ ਮੁਤਾਬਕ ਸਤਿਗੁਰੂ ਸੱਚੇ ਪਾਤਸ਼ਾਹ ਜੀਓ ਆਪਣਾ ਸਰੀਰ ਜਿਹੜਾ ਵਾ ਭਾਰਤ ਦੀ ਹਕੂਮਤ ਅੱਗੇ ਪੇਸ਼ ਕਰਕੇ ਗੁਰੂ ਨਾਨਕ ਸਾਹਿਬ ਦੀ ਦਿੱਤੀ ਗਈ ਸਿੱਖਿਆ ਨੂੰ ਬਚਾਉਣ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਰਾਲੇ ਕਰ ਰਹੇ ਨੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ।
ਅਸੀਂ ਇਸ ਇਸ਼ੂਆਂ ਤੇ ਲੋਕਾਂ ਦੇ ਉਹ ਆਗੂਆਂ ਦੇ ਸੁਝਾਅ ਲੈਣਾ ਚਾਹੁੰਦੇ ਹਾਂ। ਟਾਈਮ ਕੱਢ ਕੇ ਖਨੌਰੀ ਆ ਜਾਣ ਤਾਂ ਸਾਰਿਆਂ ਦੇ ਜੇ ਸੁਝਾਅ ਆ ਜਾਣ, ਹੋ ਸਕਦਾ ਸਾਡੇ ਕੋਲੇ ਉਹ ਸੁਝਾਅ ਨਾ ਹੋਣ, ਉਹਨਾਂ ਕੋਲੇ ਤੋਂ ਬਿਹਤਰ ਵਧੀਆ ਹੋਣ, ਤੇ ਜੇ ਉਹ ਸੁਝਾਅ ਦੇਣ ਤੇ ਚੌਦਾਂ ਫਰਵਰੀ ਨੂੰ ਸਰਕਾਰ ਕੋਲੇ ਠੋਸ ਕਦਮ ਪੱਖ ਰੱਖ ਸਕੀਏ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਅੱਜ ਲਗਭਗ ਆਪ ਜੀ ਨੂੰ ਪਤਾ ਹੈ ਕਿ ਸੱਤਰ ਦਿਨ ਹੋ ਗਏ ਨੇ ਟੈਕਸ ਦੇ ਵਿੱਚ ਨੇ ਸਤਿਗੁਰੂ ਸੱਚੇ ਗਾਉਣਾ ਹੈ।
ਬੀਜੇਪੀ ਦੇ ਲੀਡਰ ਕਹਿੰਦੇ ਨੇ ਕਿ ਕਿਸਾਨਾਂ ਦੇ ਵਿਰੋਧ ਦੇ ਬਾਵਜੂਦ ਪਹਿਲਾਂ ਅਸੀਂ ਹਰਿਆਣੇ 'ਚ ਮਜ਼ਬੂਤ ਹੋਏ, ਹੁਣ ਦਿੱਲੀ 'ਚ ਹੋਏ, ਫਿਰ ਉਸ ਤੋਂ ਬਾਅਦ ਸਤਾਈ 'ਚ ਕਹਿੰਦੇ ਪੰਜਾਬ ਦੀ ਵਾਰੀ।
ਸਤਿਗੁਰੂ ਜੀ ਆਪ ਦੀ ਦੱਸਿਆ ਵੀ ਆਪ ਦੀ ਦਿੱਤੀ ਹੋਈ ਸਿੱਖਿਆ ਦੇ ਮੁਤਾਬਕ ਆਪ ਜੀ ਦਾ ਉਹ ਰਾਸਤਾ ਭਾਲਦੇ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ।
ਇਹਦਾ ਮਤਲਬ ਲੋਕਾਂ ਨੂੰ ਤੁਸੀਂ ਧਮਕੀ ਦੇ ਰਹੇ ਹੋ ਵੀ ਅਸੀਂ ਤਾਂ ਜਿੱਤ ਗਏ,
ਆਪਣੇ ਜਾਣ ਕੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਹੋਈ ਭੁੱਲ ਚੁੱਕ ਖਿਮਾ ਕਰਨੀ, ਜੋ ਜੀ ਆਪ ਦੇ ਬਾਹਰ ਆਵੇ ਰਾਵੀ ਤੇ ਨਾ ਜਾਵੇ।
ਤੁਸੀਂ ਮਸ਼ੀਨਾਂ ਦੇ ਜ਼ੋਰ ਤੇ ਜਿੱਤੀ ਜਾਓ, ਤੁਹਾਨੂੰ ਕੌਣ ਰੋਕਦਾ?
ਇਸ ਵਕਤ ਖਨੌਰੀ ਬਾਰਡਰ ਤੇ ਮੌਜੂਦ ਆ, ਜਿੱਥੇ ਕਿਸਾਨਾਂ ਦੇ ਵੱਲੋਂ ਵੱਡੀ ਮਹਾਪੰਚਾਇਤ ਸੱਦੀ ਗਈ ਹੈ।
ਦੂਖ ਰੋਗ ਸੰਤਾਪ ਵਿਸਰੇ ਸੁਣੀ ਸੱਚੀ ਬਾਣੀ।
ਇਸ ਦੇ ਵਿੱਚ ਕਿਸਾਨਾਂ ਨੂੰ ਉਮੀਦਾਂ ਨੇ ਕਿ ਜਿਸ ਤਰੀਕੇ ਚਾਰ ਜਨਵਰੀ ਦੀ ਮਹਾਪੰਚਾਇਤ ਦੇ ਵਿੱਚ ਵੱਡੀ ਗਿਣਤੀ ਕਿਸਾਨ ਆਏ ਸੀ, ਅੱਜ ਇਸ ਮਹਾਪੰਚਾਇਤ ਚ ਆਉਣਗੇ।
ਸੰਤ ਸਾਜਨ ਭਏ ਤਰਸੇ ਪੂਰੇ ਗੁਰ ਤੇ ਜਾਣੀ। ਸੁਣਤੇ ਸੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ।
ਕਿਸਾਨ ਚਾਹੁੰਦੇ ਨੇ ਕਿ ਇਸ ਮਹਾਪੰਚਾਇਤ ਦਾ ਜਿਹੜਾ ਪ੍ਰੈਸ਼ਰ ਆ ਕੇਂਦਰ ਸਰਕਾਰ ਦੇ ਉੱਪਰ ਬਣੇ। ਤਾਂ ਸਾਡੇ ਨਾਲ ਖਨੌਰੀ ਮੋਰਚੇ ਦੇ ਸੀਨੀਅਰ ਆਗੂ ਕਾਕਾ ਸਿੰਘ ਕੋਟੜਾ ਮੌਜੂਦ ਨੇ, ਗੱਲਬਾਤ ਕਰ ਰਹੇ ਨੇ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ।
ਕਾਕਾ ਸਿੰਘ ਜੀ, ਅੱਜ ਦੀ ਇਸ ਮਹਾਪੰਚਾਇਤ ਨੂੰ ਪਹਿਲਾਂ ਤਾਂ ਕੀ ਦੇਖਦੇ ਹੋ, ਕੀ ਪ੍ਰਤੀਕਰਮ ਕਿਸ ਤਰੀਕੇ ਦੇਖਦੇ ਹੋ?
ਸੁਣਤੇ ਸੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ।
ਦੇਖੋ, ਜਿਹੜੀ ਅੱਜ ਦੀ ਕਿਸਾਨ ਮਹਾਪੰਚਾਇਤ ਕਰ ਰਹੇ ਹਾਂ, ਇਹ ਅਸੀਂ ਪਹਿਲੇ ਐਲਾਨ ਕਰ ਚੁੱਕੇ ਸੀ ਕਿ ਗਿਆਰਾਂ ਤੇ ਬਾਰਾਂ ਤੇ ਤੇਰਾਂ ਤਿੰਨ ਕਾਨਫਰੰਸਾਂ ਕਰਨੀਆਂ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ।
ਸਾਡੇ ਮੋਰਚੇ ਨੂੰ ਪੂਰਾ ਸਾਲ ਭਰ ਹੋ ਗਿਆ। ਅੱਜ ਦੇ ਦਿਨ ਅਸੀਂ ਘਰਾਂ ਚੋਂ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਨੂੰ ਤੁਰੇ ਸੀਗੇ, ਪਰ ਕੇਂਦਰ ਨੇ ਨਹੀਂ ਜਾਣ ਦਿੱਤਾ, ਸਾਨੂੰ ਬਾਰਡਰਾਂ ਤੇ ਰੋਕ ਲਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠਾਕੁਰ ਤੁਮ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ।
ਤਾਂ ਇਹ ਸਾਡੀ ਜਗ੍ਹਾ ਤੈਅ ਨਹੀਂ ਕੀਤੀ ਸੀਗੀ, ਤਾਂ ਇਹ ਜਗ੍ਹਾ ਤੈਅ ਸਰਕਾਰ ਨੇ ਕਰਾਈ। ਮੋਰਚਾ ਤਾਂ ਅਸੀਂ ਦਿੱਲੀ ਲਾਉਣਾ ਚਾਹੁੰਦੇ ਸੀ, ਪਰ ਨਾ ਜਾਣ ਦੇ ਕਰਕੇ ਜਿਹੜਾ ਅੱਜ ਪੂਰਾ ਸਾਲ ਸਾਡੇ ਮੋਰਚੇ ਨੂੰ ਹੋ ਰਿਹਾ, ਉਹ ਅਸੀਂ ਦਿਨ ਮਨਾ ਰਹੇ ਹਾਂ।
ਤੁਮ ਮਾਤ ਪਿਤਾ ਹਮ ਬਾਲਕ ਤੇਰੇ, ਤੁਮਰੀ ਕਿਰਪਾ ਮੈਂ ਸੂਤ ਤੇ।
ਉਹਦੇ ਵਿੱਚੋਂ ਜਿਹੜੀ ਸਾਡੀ ਕਿਸਾਨ ਮਹਾਪੰਚਾਇਤ ਖਨੌਰੀ ਕੀਤੀ ਜਾ ਰਹੀ ਹੈ। ਅੱਜ ਦੇ ਦੋ ਇਸ਼ੂ ਜ਼ਰੂਰ ਨੇ ਜਿਹੜੀ ਆਮ ਚਰਚਾ ਬਣ ਰਹੀ ਹੈ।
ਕੋਇ ਨ ਜਾਣੈ ਤੁਮਰਾ ਅੰਤ ਉਪਰੇ ਤੇ ਊਚਾ ਭਗਵੰਤ।
ਇੱਕ ਤਾਂ ਇਹ ਚਰਚਾ ਵੀ ਡੱਲੇਵਾਲ ਸਾਹਿਬ ਇੱਥੇ ਬੋਲਣਗੇ ਕਿ ਨਹੀਂ ਬੋਲਣਗੇ। ਦੂਜੇ ਪਾਸੇ ਜਿਹੜੀ ਚੌਦਾਂ ਫਰਵਰੀ ਸਰਕਾਰ ਦੀ ਮੀਟਿੰਗ ਤੈਅ ਕੀਤੀ ਹੋਈ ਹੈ, ਸਾਨੂੰ ਦਿੱਤੀ ਹੈ, ਉਹ ਮੀਟਿੰਗ ਹੋ ਪਾਊ ਕਿ ਨਹੀਂ ਹੋ ਪਾਊਗੀ, ਇਹ ਦੋਨੇ ਗੱਲਾਂ ਅੱਜ ਖੁੱਲ੍ਹ ਕੇ ਇਹਦੇ ਵਿੱਚ ਵਿੱਚ ਚਰਚਾ ਕਰਾਂਗੇ।
ਸਗਲ ਸੁਮਗਰੀ ਤੁਮਰੈ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ।
ਡੱਲੇਵਾਲ ਸਾਹਿਬ ਦਾ ਹਮੇਸ਼ਾ ਪੱਖ ਹੁੰਦਾ ਕਿ ਮੈਂ ਪੱਖ ਰੱਖ ਸਕਾਂ ਤੇ ਲੋਕਾਂ ਨੂੰ ਕੋਈ ਮੈਸੇਜ ਇਹ ਨਾ ਜਾਵੇ ਵੀ ਇਹਦਾ ਧਰਨਾ ਹੀ ਲਾਉਣ ਜਾਂਦੇ ਨੇ, ਸੜਕ ਰੋਡ ਜਾਮ ਕਰਨ ਜਾਂਦੇ ਨੇ, ਜਦੋਂ ਟੇਬਲ ਤੇ ਗੱਲ ਰੱਖਣੀ ਹੁੰਦੀ ਹੈ ਉਦੋਂ ਇਹਨਾਂ ਕੋਲੇ ਦਲੀਲ ਨਹੀਂ।
ਤੁਮਰੀ ਗਤ ਮਿਤ ਤੁਮਹਿ ਜਾਣੀ, ਨਾਨਕ ਦਾਸ ਸਦਾ ਕੁਰਬਾਨ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ ਵਾਹਿਗੁਰੂ।
ਤਾਂ ਕੋਸ਼ਿਸ਼ ਹੈ ਡੱਲੇਵਾਲ ਸਾਹਿਬ ਦੀ ਕਿ ਚੌਦਾਂ ਫਰਵਰੀ ਦੀ ਮੀਟਿੰਗ ਦੇ ਵਿੱਚ ਲਾਜ਼ਮੀ ਜਿਹੜਾ ਪੱਖ ਹੈ ਉਹ ਰੱਖਣਗੇ। ਤੇ ਅੱਜ ਲੋਕਾਂ ਨਾਲ ਵੀ ਆਪਦਾ ਦੋ ਮਿੰਟ ਉਹਨਾਂ ਦੀ ਇੱਥੇ ਸਾਊਂਡ ਜ਼ਿਆਦਾ ਹੋਣ ਕਰਕੇ ਡਾਕਟਰਾਂ ਨੇ ਤੜਕੀ ਹੀ ਚੈੱਕਅਪ ਕੀਤਾ ਬਈ ਸਾਊਂਡ ਜ਼ਿਆਦਾ ਉਹਨਾਂ ਦੇ ਕੰਨ ਬਲੌਕ ਹੈ ਇੱਕ, ਤਾਂ ਉਹ ਜ਼ਿਆਦਾ ਬਲੌਕ ਹੋਣ ਕਰਕੇ ਤਾਂ ਇਹ ਲੱਗਦਾ ਕਿ ਉਹ ਆਪਣਾ ਸਕਰੀਨ ਵੱਡੀ ਲੱਗੀ ਹੋਈ ਹੈ, ਤਾਂ ਟਰਾਲੀ ਦੇ ਵਿੱਚੋਂ ਹੀ ਲੋਕਾਂ ਨੂੰ ਸੰਬੋਧਨ ਕਰਨਗੇ।
ਕਉ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ। ਬੋਲਣਾ ਜੀ ਸਤਨਾਮ ਸ੍ਰੀ ਵਾਹਿਗੁਰੂ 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 ਜੀ।
ਤਾਂ ਇਸ ਮਹਾਪੰਚਾਇਤ ਦਾ ਕੇਂਦਰ ਸਰਕਾਰ ਦੇ ਉੱਪਰ ਕਿਸ ਤਰੀਕੇ ਦਾ ਪ੍ਰੈਸ਼ਰ ਦੇ ਦਿਓ? ਕਿ ਇੰਨਾ ਪ੍ਰੈਸ਼ਰ ਬਣ ਜੂ ਕਿ ਚੌਦਾਂ ਨੂੰ ਸਰਕਾਰ ਕੋਈ ਪੋਜ਼ਿਟਿਵ ਤੁਹਾਡੇ ਨਾਲ ਗੱਲ ਕਰੂ, ਕੋਈ ਮਤਲਬ ਮੰਗਾਂ ਹੱਲ ਕਰਨ ਪਾਸੇ ਵਧੂ?
ਤੀਨੀ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ।
ਦੇਖੋ, ਅੱਜ ਪ੍ਰੈਸ਼ਰ ਵਾਲਾ ਨਹੀਂ, ਇੱਕ ਹੁੰਦਾ ਧਰਨਾ ਮੁਜ਼ਾਹਰਾ ਅਲਟੀਮੇਟਮ ਦੇਣਾ।
ਤਾ ਕੋ ਬਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ।
ਅਸੀਂ ਅੱਜ ਤਾਂ ਆਪਦੇ ਮੋਰਚੇ ਦਾ ਇੱਕ ਸਾਲ ਦਿਨ ਪੂਰਾ ਹੋਣ ਜਾ ਰਿਹਾ, ਉਹ ਮਨਾ ਰਹੇ ਹਾਂ।
ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ।
ਇਹਦੇ ਵਿੱਚੋਂ ਸੁਭਾਵਿਕ ਹੈ ਕਿ ਅੰਦਾਜ਼ੇ ਤਾਂ ਏਜੰਸੀਆਂ ਨੇ ਲਾਉਣੇ ਹੁੰਦੇ, ਸਰਕਾਰਾਂ ਨੇ ਲਾਉਣੇ ਹੁੰਦੇ, ਤਾਂ ਉਹਦੇ ਵਿੱਚੋਂ ਜੇ ਅਸਰ ਪਿਆ ਮੋਰਚੇ ਦਾ, ਆ ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਨਾ, ਤਾਂ ਇਸੇ ਕਰਕੇ ਹੀ ਮੀਟਿੰਗ ਦਿੱਤੀ ਹੈ, ਨਹੀਂ ਤਾਂ ਸਾਲ ਭਰ ਗੈਪ ਪੈ ਗਿਆ ਸੀਗਾ, ਤਾਂ ਉਹ ਅਸਰ ਤਾਂ ਪੈਣਾ ਹੀ ਪੈਣਾ।
ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਸ੍ਰੀ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ।
ਪਰ ਫਿਰ ਵੀ ਅਸੀਂ ਇਹ ਕਿਸੇ ਨੂੰ ਨੀਵਾਂ ਜਾਂ ਪ੍ਰੈਸ਼ਰ ਪਾਉਣ ਲਈ ਨਹੀਂ, ਅੱਜ ਇੱਕ ਪੂਰਾ ਸਾਲ ਹੋਣ ਜਾ ਰਿਹਾ ਮੋਰਚੇ ਦਾ, ਉਹਦੇ
ਅਰਜਨ ਹਰਗੋਬਿੰਦ ਨੂੰ ਸਿਮਰਉ ਸ੍ਰੀ ਹਰਿ ਰਾਏ। ਸ੍ਰੀ
ਤਾਂ
ਕਰਕੇ ਮੀਟਿੰਗ।
ਹਰਿ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ।
ਕਾਕਾ ਸਿੰਘ ਜੀ, ਇੱਕ ਪਾਸੇ ਅੱਜ ਸੰਯੁਕਤ ਕਿਸਾਨ ਮੋਰਚੇ ਦੇ ਲੀਡਰਾਂ ਦੇ ਨਾਲ ਸ਼ੰਭੂ ਮੋਰਚੇ ਦੀ ਲੀਡਰਸ਼ਿਪ ਦੀ ਏਕਤਾ ਨੂੰ ਲੈ ਕੇ ਮੀਟਿੰਗ ਆ।
ਤੇਗ ਬਹਾਦਰ ਸਿਮਰਿਐ ਹਰ ਨਾਮ ਆਵੈ ਧਾਇ, ਸਭ ਥਾਈ ਹੋਏ ਸਹਾਇ।
ਉਹ ਕਹਿੰਦੇ ਕਿ ਅਸੀਂ ਖਨੌਰੀ ਮੋਰਚੇ ਦੇ ਕਿਸਾਨਾਂ ਨੂੰ ਵੀ ਸੱਦਾ ਦਿੱਤਾ ਸੀ, ਉਹ ਇਸ ਮੋਰਚੇ ਦੇ ਵਿੱਚ ਜੋ ਮੀਟਿੰਗ ਦੇ ਵਿੱਚ ਏਕਤਾ ਦੇ ਵਿੱਚ ਨਹੀਂ ਆਏ।
ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈ ਹੋਣਾ ਹੀ ਸਹਾਇ, ਸਭ ਥਾਈ
ਤੁਹਾਡਾ ਕੀ ਲੱਗਦਾ ਕਿ ਏਕਤਾ ਕਰਨਾ ਚਾਹੁੰਦੇ ਹੋ, ਮੀਟਿੰਗ 'ਚ ਕੀ ਨਹੀਂ ਗਏ?
ਦੇਖੋ, ਪਹਿਲੀ ਗੱਲ ਤਾਂ ਵੀ ਇਸ ਏਕਤਾ ਤੁਸੀਂ ਮਨਾ ਹੀ ਨਹੀਂ ਕੀਤਾ।
ਹੋਣਾ ਹੀ ਸਹਾਇ। ਦਸਾਂ ਪਾਤਸ਼ਾਹੀਆਂ ਦੀ।
ਮੈਂ ਯਾਦ ਕਰਾਉਣਾ ਕਿ ਤੇਰਾਂ ਤੇ ਅਠਾਰਾਂ ਵਾਲੀ ਮੀਟਿੰਗ ਪੂਰੇ ਸਾਡੀ ਨਹੀਂ, ਪੂਰੇ ਦੇਸ਼ ਦੇ ਲੋਕਾਂ ਦੀ ਭਾਵਨਾ ਸੀ ਕਿ ਖਨੌਰੀ ਆਗੂ ਇਕੱਠੇ ਹੋਣ, ਇਕੱਠੇ ਬੈਠਣ, ਇਕੱਠੇ ਦਿੱਲੀ ਵੱਲ ਨੂੰ ਤੁਰਨ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕੇ ਪਾਠ ਦਰਸ਼ਨ ਉਪਦੇਸ਼ ਜੀ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ। ਵਾਹਿਗੁਰੂ ਵਾਹਿਗੁਰੂ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹੱਥੀਆਂ ਜੰਮੀਆਂ ਤਪੀਆਂ, ਜਿਨ੍ਹਾਂ ਗੁਰਮੁਖਾਂ ਪਿਆਰਿਆਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਰਪਣ ਕੀਤਾ, ਤਿਨਾਂ ਪਿਆਰਿਆਂ ਸਤਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ।
ਉਹ ਨਹੀਂ ਹੋ ਪਾਇਆ। ਉਹ ਸਾਥੀਆਂ ਦੀ ਪਤਾ ਨਹੀਂ ਕੀ ਸਮਝ ਸੀ, ਨਹੀਂ ਪਾਈ। ਪਰ ਫਿਰ ਵੀ ਅਸੀਂ ਬਾਈ ਤਰੀਕ ਦੀ ਸਾਡੀ ਪੀਸੀ ਦੇਖ ਸਕਦੇ ਨੇ, ਬਾਈ ਤਰੀਕ ਦੇ ਵਿੱਚ ਗਿਆਰਾਂ, ਬਾਰਾਂ, ਤੇਰਾਂ ਦੇ ਤੇ ਚੌਦਾਂ ਦੀ ਮੀਟਿੰਗ, ਚਾਰ ਪ੍ਰੋਗਰਾਮ ਤੈਅ ਹੋ ਗਏ ਸੀਗੇ। ਉੱਨੀ ਨੂੰ ਆਪਣੀ ਮੀਟਿੰਗ ਮਿਲ ਗਈ ਸੀ, ਚਾਰ ਤੈਅ ਸੀ। ਉਹਨਾਂ ਆਗੂਆਂ ਦੀ ਦਿੱਲੀ ਦੇ ਵਿੱਚ ਚੌਵੀ ਤਰੀਕ ਨੂੰ ਮੀਟਿੰਗ ਹੁੰਦੀ।
ਵਾਹਿਗੁਰੂ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਸਵਾਸਾਂ ਨਾਲ ਨਿਭਾਈ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ।
ਦੋ ਮੋਰਚੇ ਲੜਾਈ 'ਚ ਹੈ। ਵਧੀਆ ਬਿਹਤਰ ਇਹ ਸੀ ਕਿ ਉਹ ਮੀਟਿੰਗ ਤੈਅ ਕਰਨ ਵੇਲੇ ਸਾਨੂੰ ਫੋਨ ਕਰ ਲੈਂਦੇ ਕਿ ਇਸ ਤਰੀਕ ਨੂੰ ਤੁਹਾਨੂੰ ਟਾਈਮ ਨਿਕਲਿਓ। ਤਾਂ ਅੱਜ ਦੀ ਜਿਹੜੀ ਸਵਾਲ ਹੈ, ਸੋਸ਼ਲ ਮੀਡੀਆ ਤੇ ਬੜੀ ਚਰਚਾ ਚੱਲ ਰਹੀ ਹੈ ਵੀ ਸ਼੍ਰੋਮਣੀ ਆਪਣਾ ਖਨੌਰੀ ਫੋਰਮ ਆਪਣਾ ਏਕਤਾ ਨਹੀਂ ਚਾਹੁੰਦਾ। ਮੈਂ ਕਲੀਅਰ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ, ਅਸੀਂ ਕਦੇ ਨਹੀਂ ਏਕਤਾ ਤੋਂ ਭੱਜੇ, ਪਰ ਅੱਜ ਅਸੀਂ ਲੋਕਾਂ ਨੂੰ ਇੱਥੇ ਸੱਦ ਰਹੇ ਹਾਂ। ਅਸੀਂ ਇਹਨਾਂ ਨੂੰ ਛੱਡ ਕੇ ਸਾਰੇ ਚੰਡੀਗੜ੍ਹ ਚਲੇ ਜਾਂਦੇ ਤਾਂ ਸਵਾਲ ਸਾਡੇ ਤੇ ਬਣਨਾ ਸੀ ਵੀ ਆਹ ਮਹੱਤਵਪੂਰਨ ਮੀਟਿੰਗ ਅੱਗੇ ਪਾਈ ਜਾ ਸਕਦੀ ਹੈ।
ਵਾਹਿਗੁਰੂ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲਣਾ ਜੀ।
ਉਹ ਅਸੀਂ ਕੱਲ ਚਿੱਠੀ ਵੀ ਲਿਖਤੀ, ਉਗਰਾਹਾਂ ਸਾਹਿਬ ਨਾਲ ਫੋਨ ਤੇ ਗੱਲ ਵੀ ਕਰ ਲਈ ਕਿ ਇਹਨੂੰ ਵਿਚਾਰ ਲਓ, ਅਗਲੀ ਮੀਟਿੰਗ ਦੇ ਵਿੱਚ ਲਾਜ਼ਮੀ ਫੋਰਮ ਪੂਰਾ ਬੈਠੂਗਾ।
ਵਾਹਿਗੁਰੂ ਜੀ। ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਖਿਆ
ਅਸੀਂ ਕਦੇ ਗੱਲਬਾਤ ਤੋਂ ਨਹੀਂ ਭੱਜੇ।
ਤਾਂ ਉੱਥੇ ਜੇ ਤੁਸੀਂ, ਮੈਂ ਵੀ ਇੱਕ ਦੇਖਿਆ ਤੁਹਾਡੀ ਨਿੱਜੀ ਚੈਨਲ ਤੇ ਗੱਲਬਾਤ ਹੋਈ ਸੀ, ਰਮਿੰਦਰ ਸਿੰਘ ਪਟਿਆਲਾ ਸੀ, ਉਹ ਕਹਿੰਦੇ ਕਿ ਅਸੀਂ ਛੱਬੀ ਜਨਵਰੀ ਨੂੰ ਪਹਿਲਾਂ ਮੀਟਿੰਗ ਦਾ ਸੱਦਾ ਦਿੱਤਾ, ਉਸ ਤੋਂ ਬਾਅਦ ਯਾਦ ਕਰਾਇਆ ਪੰਜ ਫਰਵਰੀ ਨੂੰ।
ਰਿਆਇਤ ਦੇਗ ਤੇਗ ਫਤਿਹ ਬਿਰਦ ਕੀ ਤੈਗ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਏ। ਖਾਲਸਾ ਜੀ ਕੇ ਬੋਲ ਬਾਲੇ ਬੋਲੋ ਜੀ।
ਉਹ ਕਹਿੰਦੇ ਕਿ ਜੇ ਸਾਨੂੰ ਸੱਦਾ ਆ ਜਾਂਦਾ, ਮੀਟਿੰਗ ਹਿਲਜੁਲ ਕਰ ਲੈਂਦੇ ਇੱਧਰ ਉੱਧਰ।
ਵਾਹਿਗੁਰੂ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਛੋਟਿਆਂ ਦੀ ਓਟ, ਨਿਕੱਤਿਆਂ ਦੀ ਗੱਤ, ਨਿਪੱਤਿਆਂ ਦੀ ਕੱਤ, ਨਿਭੋਲਿਆਂ ਦੀ ਸੇਵਾ।
ਤੇ ਹਜੇ ਵੀ ਕੋਈ ਗੱਲ ਨਹੀਂ, ਉਹ ਤਾਂ ਮੀਟਿੰਗ ਹੈ ਨਾ, ਇੱਕ ਮੋਰਚੇ 'ਤੇ ਬੈਠਣਾ, ਇੱਕ ਮੀਟਿੰਗ ਤੈਅ ਕਰਨੀ। ਉਹ ਹਜੇ ਜਿਹੜੇ ਸਾਰੀਆਂ ਮੰਗਾਂ ਤੇ ਅਸੀਂ ਹਜੇ ਤੱਕ ਇਕੱਠੇ ਹੋਣ ਦੀ ਤਰੀਕ ਹੀ ਕਰ ਰਹੇ ਨਾ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ, ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਆਪ ਜੀ ਦੇ ਕੋਲੋਂ ਸਿੱਖਿਆ ਲੈ ਕੇ ਆਪ ਜੀ ਦੇ ਦਰ ਘਰ ਦੇ ਸੇਵਾਦਾਰ ਸਰਦਾਰ ਗੁਰਜੀਤ ਸਿੰਘ ਜੀ ਡੱਲੇਵਾਲ ਸਾਹਿਬ ਨੇ ਪੂਰੇ ਇੱਕ ਸਾਲ ਪਹਿਲਾਂ ਭਾਰਤ ਦੀ ਹਕੂਮਤ ਨੇ ਜੋ ਕਿਸਾਨੀ ਕਿਸਾਨਾਂ ਦੇ ਨਾਲ ਵਾਅਦੇ ਕੀਤੇ ਸੀਗੇ, ਉਹਨਾਂ ਨੂੰ ਯਾਦ ਕਰਵਾਉਣ ਵਾਸਤੇ ਦਿੱਲੀ ਵੱਲ ਨੂੰ ਚਾਲੇ ਪਾਏ ਸੀ, ਪਰ ਰਸਤੇ ਦੇ ਵਿੱਚ ਭਾਰਤ ਦੀ ਹਕੂਮਤ ਨੇ ਕਿਸਾਨਾਂ ਨੂੰ ਰੋਕ ਕੇ ਉਹਨਾਂ ਦੇ ਉੱਤੇ ਅਤਿਆਚਾਰ ਕੀਤਾ ਜ਼ਰੂਰੀ ਵਾ ਸਤਿਗੁਰੂ।
ਬਹੁਤ ਇਸ਼ੂ ਨੇ ਸਾਡੇ ਆਪ ਦੀ ਸਾਰਿਆਂ ਦੇ, ਉਹ ਵੀ ਜਾਣਦੇ ਨੇ, ਅਸੀਂ ਵੀ ਜਾਣਦੇ। ਬੈਠ ਕੇ ਗੱਲਬਾਤ ਰਾਹੀਂ ਹੱਲ ਹੋਣਾ। ਪਰ ਮੈਂ ਤੁਹਾਡੇ ਇਹ ਦੁਬਾਰਾ ਫੇਰ ਕਲੀਅਰ ਕਰਦਾ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਪੀਲ ਕਰਦਾ ਇੱਕ ਪੂਰੇ ਭਾਰਤ ਦੇ ਵਿੱਚ। ਇੱਕ ਹੋਰ ਅਸੀਂ ਕਲੀਅਰ ਕਰਦੇ ਹਾਂ, ਜਿੰਨੀਆਂ ਵੀ ਕਿਸਾਨ ਜਥੇਬੰਦੀਆਂ ਪੂਰੇ ਭਾਰਤ 'ਚ ਚਾਹੇ ਕਿਸੇ ਫੋਰਮ 'ਚ ਕੰਮ ਕਰਦੇ, ਚਾਹੇ ਫੋਰਮ ਤੋਂ ਬਾਹਰ ਨੇ, ਅਸੀਂ ਉਹਨਾਂ ਤੋਂ ਸੁਝਾਅ ਮੰਗਣ ਦੀ ਕੋਸ਼ਿਸ਼ ਕੀਤੀ ਹੈ। ਕੱਲ ਵੀ ਅਪੀਲ ਕੀਤੀ ਹੈ, ਅੱਜ ਵੀ ਕਰਦੇ ਹਾਂ ਕਿ ਜਿਹੜੇ ਐਮਐਸਪੀ ਗਰੰਟੀ ਕਾਨੂੰਨ ਤੇ ਮਰਨ ਵਰਤ ਡੱਲੇਵਾਲ ਸਾਹਿਬ ਬੈਠੇ ਨੇ, ਜਿਹੜੀ ਸਵਾਮੀਨਾਥਨ ਦੀ ਰਿਪੋਰਟ ਲਾਗੂ ਨਹੀਂ ਹੋਈ, ਜਿਹੜੇ ਅਸੀਂ ਕਰਜ਼ੇ ਤੋਂ ਅੱਜ ਰਿਪੋਰਟ ਆਈ ਆ, ਦੇਖੋ ਅਸੀਂ ਇਸ ਇਸ਼ੂਆਂ ਤੇ ਲੋਕਾਂ ਦੇ ਉਹ ਆਗੂਆਂ ਦੇ ਸੁਝਾਅ ਲੈਣਾ ਚਾਹੁੰਦੇ ਹਾਂ।
ਪਰ ਆਪ ਦੀ ਦਿੱਤੀ ਹੋਈ ਸਿੱਖਿਆ ਦੇ ਮੁਤਾਬਕ ਸਤਿਗੁਰੂ ਸੱਚੇ ਪਾਤਸ਼ਾਹ ਜੀਓ ਆਪਣਾ ਸਰੀਰ ਜਿਹੜਾ ਵਾ ਭਾਰਤ ਦੀ ਹਕੂਮਤ ਅੱਗੇ ਪੇਸ਼ ਕਰਕੇ ਗੁਰੂ ਨਾਨਕ ਸਾਹਿਬ ਦੀ ਦਿੱਤੀ ਹੋਈ ਕਿਰਤ ਨੂੰ ਬਚਾਉਣ ਵਾਸਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਉਪਰਾਲੇ ਕਰ ਰਹੇ ਹਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ।
ਟਾਈਮ ਕੱਢ ਕੇ ਖਨੌਰੀ ਆ ਜਾਣ ਤਾਂ ਸਾਰਿਆਂ ਦੇ ਜੇ ਸੁਝਾਅ ਆ ਜਾਣ, ਹੋ ਸਕਦਾ ਸਾਡੇ ਕੋਲੇ ਉਹ ਸੁਝਾਅ ਨਾ ਹੋਣ, ਉਹਨਾਂ ਕੋਲੇ ਤੋਂ ਬਿਹਤਰ ਵਧੀਆ ਹੋਣ, ਤੇ ਜੇ ਉਹ ਸੁਝਾਅ ਦੇਣ ਤੇ ਚੌਦਾਂ ਫਰਵਰੀ ਨੂੰ ਸਰਕਾਰ ਕੋਲ ਠੋਸ ਕਦਮ ਪੱਖ ਰੱਖ ਸਕੀਏ।
ਸਤਿਗੁਰੂ ਸੱਚੇ ਪਾਤਸ਼ਾਹ ਜੀ, ਅੱਜ ਲਗਭਗ ਆਪ ਜੀ ਨੂੰ ਪਤਾ ਹੈ ਇਕਹੱਤਰ ਦਿਵਸ ਹੋ ਗਏ ਨੇ ਕੈਂਪ ਦੇ ਵਿੱਚ ਨੇ ਸਤਿਗੁਰੂ ਸੱਚੇ
ਤਾਂ ਮੇਰਾ ਇੱਥੇ ਇੱਕ
ਇਹ ਮੈਂ ਅਪੀਲ।
ਪਾਤਸ਼ਾਹ ਜੀ ਉਹ, ਪਰ ਉਹਨਾਂ ਦੇ ਮਨ ਦੇ ਵਿੱਚ ਹੈ ਕਿ ਪੂਰੇ ਭਾਰਤ ਦੀ ਖੇਤੀ ਨੂੰ ਬਚਾਉਣਾ ਹੈ।
ਇਹ ਸਵਾਲ ਆ ਕਿ ਦਿੱਲੀ ਦੇ ਵਿੱਚ ਜੋ ਬੀਜੇਪੀ ਦੀ ਸਰਕਾਰ ਬਣੀ ਆ, ਬੀਜੇਪੀ ਦੇ ਲੀਡਰ ਕਹਿੰਦੇ ਨੇ ਕਿ ਕਿਸਾਨਾਂ ਦੇ ਵਿਰੋਧ ਦੇ ਬਾਵਜੂਦ ਪਹਿਲਾਂ ਅਸੀਂ ਹਰਿਆਣੇ 'ਚ ਮਜ਼ਬੂਤ ਹੋਏ, ਹੁਣ ਦਿੱਲੀ 'ਚ ਹੋਏ, ਫਿਰ ਉਸ ਤੋਂ ਬਾਅਦ ਸਤਾਈ 'ਚ ਕਹਿੰਦੇ ਪੰਜਾਬ ਦੀ ਵਾਰੀ ਆ।
ਸਤਿਗੁਰੂ ਜੀ, ਆਪ ਦੀ ਦੱਸਿਆ ਵੀ ਆਪ ਜੀ ਦੀ ਦਿੱਤੀ ਹੋਈ ਸਿੱਖਿਆ ਦੇ ਮੁਤਾਬਕ ਆਪ ਜੀ ਦਾ ਓਟ ਆਸਰਾ ਭਾਲਦੇ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ।
ਉਹ ਕਿਤੇ ਹੋ ਜਾਣੇ ਤਾਂ ਸਾਡਾ ਇਸ਼ੂ ਨਹੀਂ।
ਆਪ ਜੀ ਕਿਰਪਾ ਕਰੋ, ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖ ਕੇ ਤੰਦਰੁਸਤੀਆਂ ਬਖਸ਼ੋ ਉਹਨਾਂ ਨੂੰ, ਤੇ ਪੂਰੇ ਦੇਸ਼ ਦੀ ਕਿਸਾਨੀ ਦੇ ਉੱਤੇ ਮਿਹਰ ਦਾ ਹੱਥ ਰੱਖ ਕੇ ਇਹਨਾਂ ਦੀਆਂ ਹੱਕੀ ਮੰਗਾਂ ਪੂਰੀਆਂ ਕਰਨ ਵਾਸਤੇ ਭਾਰਤ ਦੀ ਹਕੂਮਤ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀਓ ਸੁਮੱਤ ਬਖਸ਼ੋ ਕਿ ਉਹਨਾਂ ਨੂੰ ਸੁਮੱਤ ਆਵੇ, ਉਹ ਇਹਨਾਂ ਹੱਕੀ ਮੰਗਾਂ ਵਾਸਤੇ ਕਿਸਾਨਾਂ ਦੀਆਂ ਜਿਹੜੀਆਂ ਗੱਲਾਂ ਵਾ ਉਹਨਾਂ ਨੂੰ ਪੂਰੀਆਂ ਕਰਨ, ਆਪਣੀ ਜ਼ੁਬਾਨ ਤੇ ਖਰੇ ਉਤਰਨ।
ਸਰਕਾਰ ਕਿਹਦੀ ਆਉਂਦੀ ਹੈ, ਕਿਹਦੀ ਜਾਂਦੀ ਹੈ, ਸਾਡੀ ਇਸ਼ੂ ਹੈ ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਉਹ ਸਾਰਿਆਂ ਦਾ ਹੈ। ਪ੍ਰਧਾਨ ਮੰਤਰੀ ਨੇ ਲੋਕਾਂ ਦੀਆਂ ਮੰਗਾਂ ਹੱਲ ਕਰਨੀਆਂ ਨੇ ਕਿ ਜਾਂ ਪਾਰਟੀ ਨੇ ਕਰਨੀਆਂ? ਪ੍ਰਧਾਨ ਮੰਤਰੀ ਪੂਰੇ ਦੇਸ਼ ਦਾ ਪ੍ਰਧਾਨ ਮੰਤਰੀ ਹੈ। ਸਰਕਾਰ ਕਿਹਦੀ ਆਉਂਦੀ ਹੈ, ਕਿਹਦੀ ਜਾਂਦੀ ਹੈ, ਕਿਹਦੀ ਬਦਲਦੀ ਹੈ, ਸਾਡਾ ਇਸ਼ੂ ਨਹੀਂਗਾ। ਪਰ ਜਿਹੜਿਆਂ ਨੂੰ ਵੀ ਅਸੀਂ ਮੰਨ ਲਓ ਇੱਥੇ ਮੁੱਖ ਮੰਤਰੀ ਸਾਡਾ, ਅਸੀਂ ਮੁੱਖ ਮੰਤਰੀ ਪੰਜਾਬ ਦਾ ਕਹਿੰਦੇ ਆ ਨਾ, ਭਾਵੇਂ ਆਮ ਆਦਮੀ ਪਾਰਟੀ ਦਾ ਭਾਵੇਂ ਬੀਜੇਪੀ ਦੀ ਕੇਂਦਰ ਸਰਕਾਰ ਹੈ, ਸਰਕਾਰਾਂ ਨੂੰ ਵੰਡ ਕੇ ਨਹੀਂ ਦੇਖਿਆ ਜਾ ਸਕਦਾ।
ਸਤਿਗੁਰੂ ਸੱਚੇ ਪਾਤਸ਼ਾਹ ਜੀਓ, ਅੱਜ ਇਸੇ ਸਬੰਧ ਵਿੱਚ ਇੱਕ ਕੱਲ ਪੂਰੇ ਮੋਰਚੇ ਪੂਰੇ ਕਿਸਾਨ ਇਕੱਠੇ ਹੋ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਵਿਸ਼ਾਲ ਢੰਗ ਦਾ ਕਰਨਾ ਚਾਹੁੰਦੇ ਨੇ।
ਸਰਕਾਰਾਂ ਦਾ ਜਿਹੜਾ ਜ਼ਿੰਮੇਵਾਰੀ ਹੈ ਉਹ ਨਿਭਾਉਣ ਦੀ ਲੋੜ ਹੈ।
ਸਤਿਗੁਰੂ ਆਪ ਜੀ ਕੋਲੋਂ ਆਗਿਆ ਲੈਂਦੇ ਹਾਂ, ਆਪ ਜੀ ਕਿਰਪਾ ਕਰੋ ਇਹ ਸਟੇਜ ਜਿਹੜੀ ਆ ਪੂਰੀ ਤਨ ਮਨ ਧਨ ਦੇ ਨਾਲ ਚੱਲੇ ਤੇ ਸਾਰੇ ਕਿਸਾਨ ਇਕੱਠੇ ਹੋ ਕੇ ਆਪਣੀ ਹੱਕੀ ਮੰਗਾਂ ਮਨਵਾਉਣ, ਤਾਂ ਕਿਸੇ ਤਰ੍ਹਾਂ ਸੰਘਰਸ਼ ਦੇ ਵਿੱਚ ਡਟੇ ਰਹਿਣ।
ਸਰਪੰਚ ਹੈ, ਸਰਪੰਚ ਮੰਨ ਲਓ ਉਹਨੂੰ ਅੱਧੇ ਹਿੱਸਾ ਚੁਣਦਾ, ਦੋ ਹਿੱਸੇ ਚੁਣਦਾ, ਤਿੰਨ ਹਿੱਸੇ, ਜਦੋਂ ਸਰਪੰਚ ਬਣ ਜਾਂਦਾ ਸਮੁੱਚੇ ਪਿੰਡ ਦਾ ਸਰਪੰਚ ਹੈ। ਮੈਨੂੰ ਲੱਗਦਾ ਬੀਜੇਪੀ ਵਾਲਿਆਂ ਨੂੰ ਇਹ ਗੱਲ ਕਹਿਣੀ, ਇਹਦਾ ਮਤਲਬ ਲੋਕਾਂ ਨੂੰ ਤੁਸੀਂ ਧਮਕੀ ਦੇ ਰਹੇ ਹੋ ਵੀ ਅਸੀਂ ਤਾਂ ਜਿੱਤ ਗਏ।
ਸਤਿਗੁਰੂ ਪਾਤਸ਼ਾਹ ਜੀਓ, ਆਪਣੇ ਜਾਣ ਕੇ ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਹੋਈ ਭੁੱਲ ਚੁੱਕ ਖਿਮਾ ਕਰਨੀ।
ਉਹ ਤੁਸੀਂ ਮਸ਼ੀਨਾਂ ਦੇ ਜ਼ੋਰ ਤੇ ਜਿੱਤੀ ਜਾਓ, ਤੁਹਾਨੂੰ ਕੌਣ ਰੋਕਦਾ?
ਜੋ ਵੀ ਆਪਦੇ ਬਾਹਰ ਆਵੇ ਰਾਹੀ ਵਿੱਚ ਨਾ ਲਗਾਵੇ, ਸੁੱਖ ਹੋਵੇ ਸੁੱਖ ਆਵੇ, ਨਾਨਕ ਨਾਮ ਚੜ੍ਹਦੀ ਕਲਾ।
ਪਰ ਜਦੋਂ ਲੋਕਾਂ ਦੀ ਹਕੀਕਤ ਗਰਾਊਂਡ ਲੈਵਲ ਤੇ ਬਣ ਕਿਹਦੇ ਲਈ ਰਹੇ ਹੋ? ਲੋਕਾਂ ਨੂੰ ਕੁੱਟਣ ਧਮਕਾਉਣ ਲਈ ਬੈਠੇ ਹੋ? ਲੋਕਾਂ ਦੇ ਮਸਲੇ ਹੱਲ ਕਰਨ ਵਾਸਤੇ ਬੈਠੋ, ਇਸ ਬਾਰੇ ਸੋਚਣਾ ਚਾਹੀਦਾ ਸਰਕਾਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਬਿਲਕੁਲ, ਤਾਂ ਇਸ ਵਕਤ ਖਨੌਰੀ ਬਾਰਡਰ ਤੇ ਕਿਸਾਨ ਆਗੂ ਕਾਕਾ ਸਿੰਘ ਕੋਟੜਾ ਉਹਨਾਂ ਦੇ ਨਾਲ ਗੱਲਬਾਤ ਕੀਤੀ।
ਤੁਮਰਾ ਆਗਿਆ ਭਈ ਅਕਾਲ ਕੀ, ਤਬੇ ਚਲਾਇਓ ਪੰਥ।
ਉਹਨਾਂ ਦੇ ਵੱਲੋਂ ਇਸ ਗੱਲ ਨੂੰ ਲੈ ਕੇ ਵੀ ਸਪਸ਼ਟ ਕੀਤਾ ਗਿਆ ਕਿ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਹੋਣਾ ਦੀ ਇਹ ਵੀ ਰਾਏ ਹੈ ਕਿ ਚੌਦਾਂ ਫਰਵਰੀ ਦੀ ਮੀਟਿੰਗ ਦੇ ਵਿੱਚ ਜਾ ਕੇ ਕੇਂਦਰ ਸਰਕਾਰ ਦੇ ਨਾਲ ਜਾ ਕੇ ਉਹ ਆਪਣੀ ਜਿਹੜੀ ਗੱਲਬਾਤ, ਆਪਣੇ ਵਿਚਾਰ ਕੇਂਦਰ ਸਰਕਾਰ ਦੇ ਨੁਮਾਇੰਦਿਆਂ ਦੇ ਅੱਗੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਰੱਖਣ।
ਸਭ ਸਿੱਖਣ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਗ੍ਰੰਥ ਕੀ ਮਾਨੀਐ, ਪ੍ਰਗਟ ਰਾਖੀ ਦੇ। ਜੋ ਪ੍ਰਭ ਕੋ ਮਿਲਵੋ ਚਲੈ, ਸੋ ਸ਼ਬਦ ਮੈਲੇ।
ਤੇ ਉਧਰਲੇ ਪਾਸੇ ਉਹਨਾਂ ਦੇ ਵੱਲੋਂ ਇਹ ਵੀ ਸਪਸ਼ਟ ਕੀਤਾ ਗਿਆ ਕਿ ਉਹਨਾਂ ਦੀ ਜਿਹੜੀ ਸਿਹਤ ਆ ਉਹ ਡਾਊਨ ਹੋਣ ਦੇ ਕਾਰਨ ਅੱਜ ਟਰਾਲੀ ਦੇ ਵਿੱਚੋਂ ਹੀ ਉਹ ਸਕਰੀਨ ਦੇ ਜ਼ਰੀਏ ਕਿਸਾਨਾਂ ਨੂੰ ਸੰਬੋਧਨ ਕਰਨਗੇ, ਕੁਝ ਚੰਦ ਮਿੰਟ ਕਿਸਾਨਾਂ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ।
ਰਾਜ ਕਰੇ ਨਾ ਖਾਲਸਾ, ਆਕੀ ਰਹੇ ਨਾ ਕੋਇ। ਸਵਾਰ ਮਿਲੇ ਤਨ ਮਿਲੇ ਗੇ, ਬਸੇ ਸ਼ਰਨ ਜੋ ਮੋ।
ਤਾਂ ਕੈਮਰਾਮੈਨ ਅਤੁਲ ਵਰਮਾ ਦੇ ਨਾਲ ਮੈਂ ਸੁਖਮਨ ਚੀਮਾ, ਖਨੌਰੀ ਬਾਰਡਰ।